ਅੱਜ ਮਨਜੋਗ ਜ਼ਿਲ੍ਹਾ ਜਰੰਧ ਦੇ ਅੱਜ ਦੇ ਐਸਐਸਪੀ ਸਹਰਵਰਿੰਦਰ ਸਿੰਘ ਦੇ ਰਿਕਰਟੀ ਦੀ ਗਾਈਡਲਾਈਨ ਤੇ ਜਿਹੜਾ ਨਕੌਦਰ ਸਿਟੀ ਐ ਇਹਦਾ ਰਾਊਂਡ ਕੀਤਾ ਗਿਆ ਇਸ ਜੋ ਦੇਖਣ ਚ ਆਇਆ ਸੀਗਾ ਵੀ ਸ਼ਹਿਰ ਚ ਟ੍ਰੈਫਿਕ ਦੀ ਪ੍ਰੋਬਲਮ ਹੈਗੀ ਆ ਬਹੁਤ ਸਾਰੇ ਲੋਕੀ ਜਿਹੜੀ ਰੋਂਗ ਪਾਰਕਿੰਗ ਤੇ ਖੜੇ ਨੇ ਜਾਂ ਵਿਦਆਊਟ ਵੀਕ ਨੰਬਰ ਵਹੀਕਲ ਚਲਾ ਰਹੇ ਨੇ ਤੇ ਕੁਝ ਬੱਚਿਆਂ ਦੀਆਂ ਪ੍ਰੋਬਲਮ ਵੀ ਸੀਗੀਆਂ ਸਕੂਲਾਂ ਕਾਲਜਾਂ ਦੇ ਨੇੜੇ ਬੱਚੇ ਜਿਹੜੇ ਆ ਰਸਤਾਂ ਕਰ ਰਹੇ ਨੇ ਉਹਨਾਂ ਨੂੰ ਤੇ ਉਹਦੇ ਲਈ ਅੱਜ ਅਸੀਂ ਮੈਂ ਤੇ ਨਾਲ ਹੀ ਸਾਡੇ ਐਸਚਓ ਸਿਟੀ ਸਤ ਅਮਨਦਰ ਸਿੰਘ ਜੀ ਨਾਲ ਹੀ ਇੰਸਪੈਕਟਰ ਅਮਨਦਰ ਸਿੰਘ ਜੀ ਜਿਹੜੇ ਟਰੈਕ ਤੇ ਅਨਚਾਰਦੇ ਨੇ ਤੇ ਸਾਰੀ ਟੀਮ ਨੇ ਅਸੀਂ ਪੂਰੇ ਬਾਜ਼ਾਰ ਦਾ ਰੌਂਗ ਕੀਤਾ ਔਰ ਜਿਹੜੇ ਰੋਂਗ ਪਾ ਕੇ ਉਹਨਾਂ ਦੇ ਚਲਾਨ ਕੀਤੇ ਆ ਔਰ ਜਿਹੜੇ ਪਾਉਂਡ ਜਿਹੜੇ ਵਹੀਕਲ ਸੀਗੇ ਵਿਦਾਊਟ ਡਾਕੂਮੈਂਟ ਉਹਨਾਂ ਨੂੰ ਪਾਉਂਡ ਵੀ ਕੀਤਾ ਗਿਆ ਨਾਲ ਨਾਲ ਅਸੀਂ ਸਕੂਲ ਦੇ ਪ੍ਰਿੰਸੀਪਲ ਸਾਹਿਬ ਨੂੰ ਕਾਲਜ ਦੇ ਪ੍ਰਿੰਸੀਪਲ ਨੂੰ ਉਧਰ ਵੀ ਮਿਲੇ ਆ ਤੇ ਸ਼ਹਿਰ ਦੀਆਂ ਐਸੋਸੀਏਸ਼ਨਾਂ ਨੂੰ ਵੀ ਮਿਲ ਰਹੇ ਆ ਤੇ ਜਿਹੜੀ ਵੀ ਨਿੱਕੀ ਛੋਟੀ ਤੋਂ ਛੋਟੀ ਪ੍ਰੋਬਲਮ ਹੈ ਉਹਨੂੰ ਨਿੱਜੀ ਤੌਰ ਤੇ ਉਹਨਾਂ ਨਾਲ ਹੋ ਕੇ ਅਸੀਂ ਹੱਲ ਕਰ ਲਈਏ ਉਪਰਾਲੇ ਕਰ ਰਹੇ ਆ ਤਾਂ ਕਿ ਪ ਤੇ ਨਾ ਹੀ ਕੋਈ ਕੋਈ ਜਿਹੜਾ ਟ੍ਰੈਪ ਦੀ ਕੋਈ ਵਾਇਲੇਸ਼ਨ ਕਰੇ ਤੇ ਸਾਰੇ ਐਫਰਟਸ ਅਸੀਂ ਪਬਲਿਕ ਦੇ ਹਿੱਤ ਚ ਕਰ ਰਹੇ ਆ ਆਉਣ ਵਾਲੇ ਦਿਨਾਂ ਚ ਹੋਰ ਵੀ ਜਿਹੜੇ ਇਸ ਤਰ੍ਹਾਂ ਦੇ ਵਿਲਟ ਲੌਕ ਨੇ ਉਹਨਾਂ ਨੂੰ ਅਸੀਂ ਬੰਦ ਕਰ ਦੇਣਾ ਉਹਨਾਂ ਖਿਲਾਫ ਲੀਗਲੀ ਐਕਸ਼ਨ ਜਿਹੜੀਆਂ ਜ਼ਬਰਦਸਤ ਤਰੀਕੇ ਨਾਲ ਕਰ ਰਹੇ ਹਾਂ ਸਰ ਸ਼ਹਿਰ ਵਾਸੀਨ ਕੀ ਅਪੀਲ ਹੈ ਸ਼ਹਿਰ ਵਾਸੀਨ ਨੂੰ ਅਪੀਲਾ ਵੀ ਕੋਈ ਵੀ ਦੁਕਾਨਦਾਰ ਆਪਣੇ ਗੇਟ ਦੇ ਦਰਵਾਜੇ ਦੇ ਅੱਗੇ ਸ਼ੋਅਰੂਮ ਦੇ ਅੱਗੇ ਕਿਸੇ ਦਾ ਵਹੀਕਲ ਨਾ ਰਖਵਾਵੇ ਜੇ ਉਹ ਵਹੀਕਲ ਖੜਾ ਹੈ ਉਹਦੀ ਪਾਰਕਿੰਗ ਸਹੀ ਜਗ੍ਹਾ ਹੋਣੀ ਚਾਹੀਦੀ ਔਰ ਨਾਲ ਨਾਲ ਉਹ ਕਿਸੇ ਵੀ ਵਹੀਕਲ ਦੇ ਨੰਬਰ ਹੋਣਾ ਚਾਹੀਦਾ ਅਨਨੋਣ ਬੰਦੇ ਦਾ ਕਿਤੇ ਵੀਕਲ ਕਿਸੇ ਦੁਕਾਨ ਦੇ ਬਾਹਰ ਕਿਸੇ ਸ਼ੋਰੂਮ ਦੇ ਬਾਹਰ ਨਾ ਕੀਤਾ ਜਾਵੇ ਨਹੀਂ ਤਾਂ ਦੁਕਾਨਦਾਰ ਦੀ ਰਿਸਪੌਂਸਿਬਿਲਟੀ ਫਿਕਸ ਕਰਾਂਗੇ ਤੇ ਜਿਹੜੇ ਸ਼ਹਿਰਦਾਰਾਉਣ ਕਿਚਾ ਕੁਝ ਸ਼ਹਿਰਦਾਰਾਂ ਨੇ ਬਹੁਤ ਅੱਛੇ ਕੈਮਰੇ ਲਵਾਏ ਆ ਤੇ ਜਿਹਨਾਂ ਦੂਜਣੇ ਨਹੀਂ ਲਾਏ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਕੈਮਰੇ ਵਗੈਰਾ ਲਾਉਣ ਤਾਂਕਿ ਬਾਜ਼ਾਰ 'ਚ ਕਿਸੇ ਤਰ੍ਹਾਂ ਦੀ ਕ੍ਰਾਈਮ ਕਮਿਟੀ ਘਟਣਾ ਵਾਪਰਦੀ ਆ ਤੇ ਅਸੀਂ ਉਹ ਟਰੈਕ ਕਰ ਸਕੀਏ ਤੇ ਉਹਨਾਂ ਦੀ ਸੇਫਟੀ ਲਈ ਹੈ ਜਿਹੜਾ ਹੈਗਾ ਸਾਰਾ ਸਾਡੀ ਦਾ ਇਹ ਬੁਲਟ ਦੇ ਹੀ ਬਾਰੇ ਗੱਲ ਕੀਤੀ ਸੀ ਬੁਲਟ ਦੇ ਪਟਾਕੇ ਜਾਂ ਕੋਈ ਅੱਜ ਵੀ ਹਮ ਪਾਉਂਡ ਬੁਲਟ ਵੀ ਪਾਉਂਡ ਕੀ ਔਰ ਮੈਂ ਬੁਲਟ ਵਾਲਿਆਂ ਨੂੰ ਦੁਕਾਨਦਾਰਾਂ ਨੂੰ ਸਪੇਅਰ ਪਾਰਟ ਵਾਲਿਆਂ ਨੂੰ ਜਿਹੜੇ ਮਕੈਨਿਕ ਉਹਨਾਂ ਨੂੰ ਰਿਕਵੈਸਟ ਕਰਦਾ ਕਿ ਕਿਸੇ ਦੇ ਐਕਸਟਰਾ ਹੌਰਨਸ ਇੰਸਟਾਲ ਕੀਤੇ ਜਾਣ ਨੰਬਰ ਪਲੇਟਾਂ ਜਿਹੜੀਆਂ ਸਰਕਾਰੀ ਲਾਈ ਜਾਣ ਜਿਹੜੇ ਸਲੈਂਸਰ ਹੈ ਉਹ ਜਾਂ ਤਾਂ ਉਹ ਉਤਾਰ ਲੈਣ ਨਹੀਂ ਤਾਂ ਉਹਨਾਂ ਦੇ ਖਿਲਾਫ ਹੀ ਅਸੀਂ ਜਿਹੜੇ ਐਕਸ਼ਨ ਕਰਾਂਗੇ ਅਸੀਂ